बोलने लगी। नहीं बोल सकती थी।
क्या हुआ अभी, क्या हुआ?
बोलने लगी।
क्यों हिला डाला ना?
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
Education is not the amount of information that is put in the human brain. It must have man-making, character-making, and life-building assimilation of ideas.
ਚਾਰ ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਦੋਸਤੋ, ਦੋ ਹਜ਼ਾਰ ਚੌਵੀ ਜਾਂਦੇ ਜਾਂਦੇ ਬਹੁਤ ਸਾਰੀਆਂ ਯਾਦਾਂ ਦੇ ਗਿਆ। ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਹੋਈਆਂ ਜਿਨ੍ਹਾਂ ਨੂੰ ਭੁਲਾਇਆ ਨਹੀਂ ਜਾ ਸਕਦਾ। ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਹੋਈਆਂ ਜਿਨ੍ਹਾਂ ਨੂੰ ਭੁਲਾਇਆ ਨਹੀਂ ਜਾ ਸਕਦਾ। ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਇੱਕ ਨਵੀਂ ਸ਼ੁਰੂਆਤ ਸਾਡੇ ਲਈ ਚੁਣੌਤੀਆਂ ਭਰੀ ਸ਼ੁਰੂਆਤ ਹੈ, ਨਿੱਜੀ, ਸਮਾਜਿਕ ਅਤੇ ਧਾਰਮਿਕ ਤੌਰ 'ਤੇ। ਅੱਜ ਦਾ ਵਿਸ਼ਾ ਸਮਾਜਿਕ ਅਤੇ ਧਾਰਮਿਕ ਚੁਣੌਤੀਆਂ ਨਾਲ ਹੀ ਸੰਬੰਧਿਤ ਹੈ। ਇਸ ਵਿਸ਼ੇ 'ਤੇ ਜਾਣਕਾਰੀ ਪ੍ਰਾਪਤ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਦੋਸਤੋ, ਇਸ ਵਿਸ਼ੇ 'ਤੇ ਗੱਲ ਕਰਨ ਤੋਂ ਪਹਿਲਾਂ ਇਹ ਸਪਸ਼ਟ ਕਰ ਦੇਣਾ ਠੀਕ ਹੈ ਕਿ ਕਿਸੇ ਵੀ ਰਿਲੀਜਨ ਜਾਂ ਮਜ਼ਹਬ ਪ੍ਰਤੀ ਨਫ਼ਰਤ ਜਾਂ ਤਿਰਸਕਾਰ ਦੀ ਭਾਵਨਾ ਨਹੀਂ ਹੈ। ਜਿਸ ਨੂੰ ਜੋ ਚੰਗਾ ਲੱਗਦਾ ਹੈ ਉਹ ਉਸ ਨੂੰ ਫੋਲੋ ਕਰੇ, ਪਰ ਇਸ ਦਾ ਇੰਪੈਕਟ ਸਾਡੇ ਸਮਾਜ, ਸਾਡੇ ਪੰਜਾਬ ਉੱਪਰ ਕੀ ਪੈ ਰਿਹਾ ਹੈ, ਉਸ ਦੀ ਗੱਲ ਕਰਨੀ ਤਾਂ ਜ਼ਰੂਰੀ ਹੈ।
के शरीर से चौदह हजार दुष्ट आत्माएं निकल कर गई हैं।
नहीं बोल सकती थी।
हाँ बेटे, अभी क्या हुआ, अभी क्या हुआ?
बोलने लगी।
वाले एड्स की बीमारी निकल, चल एड्स की बीमारी निकल,
कुछ भी।
एड्स की गंदी आत्मा जाओ, आउट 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 आउट।
वाह, क्या एक्टिंग कर रहा है।
एड्स की बीमारी निकल, चल एड्स की बीमारी निकल।
ਯਿਸੂ ਨਾਸਰੀ ਦੀ ਦੁਲਹਨ ਨੇ ਉੱਡ ਜਾਣਾ ਏ।
ਇਸ ਵਿਸ਼ੇ 'ਤੇ ਗੱਲਬਾਤ ਕੀਤੀ ਜਾਵੇ ਜਾਂ ਨਹੀਂ, ਕਈ ਦਿਨ ਇਸ ਬਾਰੇ ਸੋਚਿਆ, ਜੇ ਕਿਸੇ ਦੀ ਬੱਲੇ ਬੱਲੇ ਹੋ ਰਹੀ ਹੈ ਤਾਂ ਕੀ ਇਹ ਉਸ ਤੋਂ ਸਾੜਾ ਕਰਨਾ ਤਾਂ ਨਹੀਂ। ਪਰ ਜਦੋਂ ਗਰਾਊਂਡ ਰਿਐਲਿਟੀ ਵੱਲ ਝਾਤੀ ਮਾਰਦੇ ਹਾਂ ਤਾਂ ਇਸ ਬਾਬਤ ਗੱਲ ਕਰਨੀ ਜ਼ਰੂਰੀ ਹੋ ਜਾਂਦੀ ਹੈ। ਪੰਜਾਬ ਵਿੱਚ ਦੋਸਤੋ, ਦਸੰਬਰ ਦੋ ਹਜ਼ਾਰ ਚੌਵੀ ਦੇ ਆਖਰੀ ਹਫ਼ਤੇ ਜਦੋਂ ਇੱਕ ਪਾਸੇ ਦਸਵੇਂ ਪਾਤਸ਼ਾਹ ਸਰਬੰਸਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਬਲੀਦਾਨ ਦੇ ਸੋਗ ਦੇ ਦਿਨ ਚੱਲ ਰਹੇ ਸਨ, ਤਾਂ ਦੂਜੇ ਪਾਸੇ ਈਸਾਈਆਂ ਦਾ ਤਿਉਹਾਰ ਫੈਸਟੀਵਲ ਕ੍ਰਿਸਮਸ, ਉਹ ਆਉਂਦਾ ਹੈ ਪੱਚੀ ਦਸੰਬਰ ਨੂੰ। ਉਹ ਖੁਸ਼ੀਆਂ ਨਾਲ ਦੁਨੀਆ ਭਰ ਵਿੱਚ ਇਹ ਦਿਨ ਸੈਲੀਬ੍ਰੇਟ ਕਰਦੇ ਹਨ ਅਤੇ ਪੰਜਾਬ ਵਿੱਚ ਵੀ ਇਹ ਬੜੇ ਉਤਸ਼ਾਹ ਨਾਲ, ਬੜੀਆਂ ਖੁਸ਼ੀਆਂ ਨਾਲ ਉਹ ਕ੍ਰਿਸਮਸ ਮਨਾ ਰਹੇ ਸਨ। ਦੋਸਤੋ, ਇੱਕ ਦੂਜੇ ਨੂੰ ਸਤਿਕਾਰ ਦੇਣਾ, ਇੱਕ ਦੂਜੇ ਦੇ ਫੇਥ ਅਤੇ ਆਸਥਾਵਾਂ ਨੂੰ ਪ੍ਰਵਾਨਗੀ ਦੇਣਾ ਅਤੇ ਸਤਿਕਾਰ ਦੇਣਾ ਇੱਕ ਸੱਭਿਅਕ ਸਮਾਜ ਦੀ ਪਛਾਣ ਹੁੰਦਾ ਹੈ। ਉਹ ਸੜਕਾਂ ਦੇ ਉੱਪਰ ਹਾਲਾ ਲੂਲਾ ਲੋਈਆ ਕਰਦੇ ਸ਼ੋਭਾ ਯਾਤਰਾਵਾਂ ਕੱਢ ਰਹੇ ਸਨ ਅਤੇ ਦੂਜੇ ਪਾਸੇ ਪੁਆਧ ਦੀ ਧਰਤੀ 'ਤੇ ਅਨੰਦਪੁਰ, ਰੂਪਨਗਰ, ਫਤਿਹਗੜ੍ਹ ਸਾਹਿਬ ਵਰਗੇ ਕਸਬਿਆਂ ਵੱਲ ਲੋਕ ਗੁਰੂ ਪਰਿਵਾਰ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਆਪਣੀਆਂ ਧਾਰਮਿਕ ਯਾਤਰਾਵਾਂ, ਜਿਸ ਨੂੰ ਜਿਸ ਨੂੰ ਸਫਰੇ ਸ਼ਹਾਦਤ ਕਿਹਾ ਜਾਂਦਾ ਹੈ, ਉਹ ਕੱਢ ਰਹੇ ਸਨ। ਆਪਣੀ ਆਪਣੀ ਸ਼ਰਧਾ ਹੈ, ਉਸ ਅਨੁਸਾਰ ਸਭ ਠੀਕ ਹੈ, ਪਰ ਜੋ ਲੋਕ ਸੜਕਾਂ 'ਤੇ ਹਾਲਾ ਲੂਲਾ ਲੋਈਆ ਕਰ ਰਹੇ ਸਨ, ਇਹ ਕੌਣ ਸਨ? ਕੀ ਇਹ ਜਿੱਥੇ ਯੀਸ਼ੂ ਪੈਦਾ ਹੋਇਆ, ਪਲਿਆ, ਉੱਥੋਂ ਦੇ ਲੋਕ ਸਨ? ਨਹੀਂ, ਇਹ ਸਨ ਸਾਡੇ ਆਪਣੇ ਹੀ ਸਮਾਜ ਵਿੱਚ ਸਾਡੇ ਆਪਣੇ ਹੀ ਲੋਕ। ਉਹ ਸਮਾਜ ਜਿੱਥੇ ਗੁਰੂਆਂ ਨੇ, ਜਿਸ ਸਮਾਜ ਵਿੱਚ ਗੁਰੂਆਂ ਨੇ ਆਪਣਾ ਜੀਵਨ ਬਤੀਤ ਕੀਤਾ ਸੀ। ਇਹਨਾਂ ਵਿੱਚੋਂ ਬਹੁਤੇ ਪਹਿਲਾਂ ਹਿੰਦੂ ਧਰਮ ਦਾ ਹਿੱਸਾ ਸਨ। ਰਵਿਦਾਸ, ਕਬੀਰ, ਬਾਲਮੀਕੀ, ਇਹ ਉਹਨਾਂ ਦੇ ਵੰਸ਼ਜ ਕਹਾਉਣ ਵਾਲੇ, ਉਹਨਾਂ 'ਤੇ ਮਾਣ ਕਰਨ ਵਾਲੇ, ਰਵਿਦਾਸ ਕਬੀਰ ਦੀਆਂ ਸਿੱਖਿਆਵਾਂ, ਗਿਆਨ ਦੇ ਉੱਪਰ ਮਾਣ ਕਰਨ ਵਾਲੇ ਇਹ ਲੋਕ, ਪਹਿਲਾਂ ਇਹਨਾਂ ਨੂੰ ਹਿੰਦੂਆਂ ਤੋਂ ਤੋੜਿਆ ਗਿਆ, ਇਹ ਕਹਿ ਕੇ ਕਿ ਬ੍ਰਾਹਮਣ ਬ੍ਰਾਹਮਣ ਉਹ ਸਤਿਕਾਰ ਨਹੀਂ ਦਿੰਦਾ ਇਹਨਾਂ ਨੂੰ। ਦੋਸਤੋ, ਜੋ ਵਿਤਕਰਾ ਅਕਸਰ ਆਰਥਿਕ ਹਾਲਾਤਾਂ ਕਰਕੇ ਹੁੰਦਾ ਹੈ, ਉਸ ਨੂੰ ਜਾਤ ਨਾਲ ਜੋੜ ਕੇ ਇੰਨਾ ਪ੍ਰਚਾਰਿਆ ਪ੍ਰਸਾਰਿਆ ਗਿਆ ਕਿ ਇਹ ਵਰਗ ਉਸ ਸਮਾਜ ਹਿੰਦੂ ਧਰਮ ਨਾਲੋਂ ਟੁੱਟ ਗਿਆ, ਇੱਥੋਂ ਤੱਕ ਕਿ ਉਸ ਨਾਲ ਨਫ਼ਰਤ ਕਰਨ ਦੀ ਹੱਦ ਤੱਕ ਚਲਾ ਗਿਆ। ਜਦੋਂ ਉਹਨਾਂ ਨੇ ਇਹਨਾਂ ਦੀ ਨਫ਼ਰਤ ਨੂੰ ਚੁੱਪ ਚੁਪੀਤੇ ਸਹਿਣ ਕਰਨ ਤੋਂ ਇਨਕਾਰ ਕਰਦੇ ਹੋਏ ਇੱਕ ਦੂਰੀ ਬਣਾਈ, ਤਾਂ ਇਹ ਸਮਾਜ ਤਿਆਰ ਸੀ ਫਿਰ ਸ਼ਿਕਾਰ ਲਈ। ਇਸਲਾਮੀ ਪੰਜਾਬ ਵਿੱਚ ਬਹੁਤਾ ਖੁੱਲ੍ਹ ਕੇ ਸ਼ਿਕਾਰ ਨਹੀਂ ਕਰ ਸਕਦੇ ਸਨ। ਬਹੁਤਿਆਂ ਦਾ ਇਸ ਸਮੂਹ ਵਿੱਚੋਂ ਸ਼ਿਕਾਰ ਕੀਤਾ ਉਸ ਵੇਲੇ ਕਿਹਨਾਂ ਨੇ? ਸਿੱਖਾਂ ਅਤੇ ਈਸਾਈਆਂ ਨੇ। ਇਹਨਾਂ ਲੋਕਾਂ ਵਿੱਚੋਂ ਬਹੁਤਿਆਂ ਨੇ ਸਿੱਖੀ ਸਰੂਪ ਵੀ ਧਾਰਨ ਕੀਤਾ ਅਤੇ ਬਹੁਤੇ ਈਸਾਈ ਵੀ ਬਣੇ, ਪਰ ਰਵਿਦਾਸ, ਕਬੀਰ ਜਾਂ ਬਾਲਮੀਕੀ ਦਾ ਲੜ ਛੱਡਣ ਤੋਂ ਬਾਅਦ ਵੀ ਇਹ ਜੋ ਪ੍ਰਵਾਨਗੀ ਮੰਗਦੇ ਸਨ, ਸਰਦਾਰੀ ਮੰਗਦੇ ਸਨ ਸਮਾਜ ਵਿੱਚ, ਇਹ ਉਹਨਾਂ ਨੂੰ ਨਾ ਮਿਲੀ। ਦੋਸਤੋ, ਸਮਾਜ ਦੀ ਇਹ ਕਠੋਰ ਸੱਚਾਈ ਹੈ। ਸਭ ਤੋਂ ਵੱਡਾ ਵਿਤਕਰਾ ਕਹੋ ਜਾਂ ਗੈਰ ਬਰਾਬਰੀ, ਉਸ ਦਾ ਕਾਰਨ ਹੁੰਦਾ ਹੈ ਆਰਥਿਕਤਾ, ਆਰਥਿਕ ਹਾਲਾਤ। ਦੋਸਤੋ, ਅੱਜ ਜੱਟਾਂ ਕੋਲ ਜ਼ਮੀਨਾਂ ਦੀ ਮਾਲਕੀ ਹੈ, ਜਿਸ ਕਰਕੇ ਇਹਨਾਂ ਦੀ ਪੰਜਾਬ ਵਿੱਚ ਪੂਰੀ ਸਰਦਾਰੀ ਹੈ। ਜਦੋਂ ਜ਼ਮੀਨਾਂ ਦੀ ਮਾਲਕੀ ਰਾਜਪੂਤਾਂ ਖੱਤਰੀਆਂ ਕੋਲ ਹੁੰਦੀ ਸੀ, ਤਾਂ ਉਸ ਵੇਲੇ ਇਹਨਾਂ ਦੀ ਹੀ ਬੱਲੇ ਬੱਲੇ ਹੁੰਦੀ ਸੀ। ਉਦੋਂ ਜੱਟ ਬਸ ਕਾਮੇ ਮਜ਼ਦੂਰ ਹੁੰਦੇ ਸਨ। ਦੋਸਤੋ, ਇਹ ਮੰਨਣਾ ਹੀ ਪਵੇਗਾ, ਜ਼ਮੀਨਾਂ ਅਤੇ ਆਰਥਿਕ ਸੰਸਾਧਨਾਂ 'ਤੇ ਜਿਸ ਦਾ ਜ਼ਿਆਦਾ ਕਬਜ਼ਾ ਹੁੰਦਾ ਹੈ, ਉਹ ਦੂਜਿਆਂ ਨਾਲੋਂ ਥੋੜ੍ਹਾ ਵੱਧ ਇੰਪੋਰਟੈਂਟ ਹੋ ਹੀ ਜਾਂਦਾ ਹੈ। ਅੱਜ ਕੋਈ ਅਰਬਾਂ ਖਰਬਾਂ ਵਿੱਚ ਖੇਡਣ ਵਾਲੀ ਮਾਇਆਵਤੀ ਉਸ ਨਾਲ ਵਿਤਕਰਾ ਕਰ ਸਕਦਾ ਹੈ? ਜਰਾ ਸੋਚਿਓ। ਤੁਹਾਡੇ ਪਿੰਡ ਦਾ ਗਰੀਬ ਬ੍ਰਾਹਮਣ ਹੋਵੇ, ਉਸ ਦਾ ਜਿੰਨਾ ਮਰਜ਼ੀ ਮਜ਼ਾਕ ਉਡਾਓ, ਤੁਸੀਂ ਉਡਾਉਂਦੇ ਵੀ ਹੋਣੇ, ਜਾਂ ਫਿਰ ਕੋਈ ਬੇਜ਼ਮੀਨਾ ਜੱਟ ਜਿਹਦੇ ਕੋਲ ਜ਼ਮੀਨ ਨਾ ਹੋਵੇ, ਜਿਹੜਾ ਦਿਹਾੜੀਆਂ ਲਗਾਉਂਦਾ ਹੋਵੇ, ਉਸ ਨੂੰ ਵੀ ਤਾਂ ਹਰ ਕੋਈ ਟਿੱਚਰ ਕਰ ਹੀ ਜਾਂਦਾ ਹੈ। ਪਰ ਇੱਕ ਵਿਉਂਤਬੱਧ ਤਰੀਕੇ ਨਾਲ ਇਹ ਸਾਡੇ ਸਮਾਜ ਵਿੱਚ ਪ੍ਰਚਾਰਿਆ ਗਿਆ ਕਿ ਹਿੰਦੂਆਂ ਵਾਂਗ ਹੀ ਸਿੱਖਾਂ ਵਿੱਚ ਵੀ ਇਹਨਾਂ ਨਾਲ ਵਿਤਕਰਾ ਕੀਤਾ ਜਾਂਦਾ ਹੈ। ਖਾਸ ਕਰ ਗੁਰਦੁਆਰਿਆਂ ਵਿੱਚ ਇਹਨਾਂ ਨੂੰ ਚੌਧਰ ਨਹੀਂ ਦਿੱਤੀ ਜਾਂਦੀ। ਫਿਰ ਇਹਨਾਂ ਨੂੰ ਜੋ ਸਿੱਖੀ ਅਪਣਾ ਗਏ ਸਨ, ਉਹਨਾਂ ਨੂੰ ਸਿੱਖੀ ਨਾਲੋਂ ਤੋੜ ਕੇ ਈਸਾਈ ਬਣਾਇਆ ਜਾਣ ਲੱਗਾ।
ਦੋਸਤੋ, ਆਰਥਿਕ ਕਾਰਨਾਂ ਤੋਂ ਜ਼ਿਆਦਾ ਇਸ ਵਿੱਚ ਨਫ਼ਰਤ, ਵਿਤਕਰੇ ਦਾ ਪ੍ਰਚਾਰ ਸੀ, ਜਿਸ ਕਰਕੇ ਪੰਜਾਬ ਵਿੱਚ ਕੁਝ ਭਾਈਚਾਰੇ ਉਹ ਹਿੰਦੂ ਸਿੱਖਾਂ ਤੋਂ ਦੂਰ ਹਟਦੇ ਹਟਦੇ ਈਸਾਈ ਬਣਦੇ ਗਏ ਲਗਾਤਾਰ। ਹੁਣ ਉਹਨਾਂ ਲਈ ਰਵਿਦਾਸ, ਕਬੀਰ, ਬਾਲਮੀਕੀ ਉਹ ਕੁਝ ਨਹੀਂ ਸਨ, ਉਹਨਾਂ ਲਈ ਕੋਈ ਇੰਪੋਰਟੈਂਸ ਨਹੀਂ ਰੱਖਦੇ ਸਨ। ਸਭ ਕੁਝ ਸੀ ਪਰਮਾਤਮਾ ਦਾ ਪੁੱਤਰ ਅਤੇ ਉਸਦੇ ਚਮਤਕਾਰ। ਜੀ ਹਾਂ, ਇਸ ਧਰਮ ਪਰਿਵਰਤਨ ਪਿੱਛੇ ਬਹੁਤਾ ਹੱਥ ਚਮਤਕਾਰਾਂ, ਝੂਠੇ ਭਰਮਾਊ ਚਮਤਕਾਰਾਂ ਦਾ ਵੀ ਹੈ।
सेंट फ्रांसिस जेवियर एक बहुत ही प्रतिष्ठित पादरी थे, धर्मगुरु थे ईसाइयों के, जिनके पार्थिव शरीर को चार सदियों से गोवा के एक चर्च में आज भी संरक्षित करके रखा गया है। और ऐसा माना जाता है कि उनके पार्थिव शरीर से आज भी खून निकलता है और उन्हें भगवान माना जाता है। आप में से बहुत सारे लोग अगर गोवा गए होंगे तो उस चर्च में आपने भी उनके पार्थिव शरीर को देखा होगा। पुस्तकों में यह लिखा है कि जब सेंट फ्रांसिस जेवियर ने पुर्तगाल का शासन संभाला तब उन्होंने सबसे ज्यादा धर्मांतरण कराया और उन्होंने अपने चार सौ सत्तर वर्ष पुराने पत्रों में खुद ये लिखा कि वो गोवा के हिंदू और मुसलमानों को ईसाई बनाने के लिए उन्हें भयानक से भयानक यातनाएं दे रहे हैं और गोवा में सिर्फ ईसाई धर्म ही रहेगा। कि वो गोवा के हिंदू और मुसलमानों को ईसाई बनाने के लिए उन्हें भयानक से भयानक यातनाएं दे रहे हैं और गोवा में सिर्फ ईसाई धर्म ही रहेगा। आज हमारे देश में सेंट फ्रांसिस जेवियर के नाम से न जाने कितने कॉलेज हैं, स्कूल हैं और अस्पतालों के नाम भी हैं। लेकिन एक कड़वा सच यह है कि सेंट फ्रांसिस जेवियर ने हिंदुओं और मुसलमानों पर धर्म परिवर्तन के लिए बहुत अत्याचार किया था और कि सेंट फ्रांसिस जेवियर ने हिंदुओं और मुसलमानों पर धर्म परिवर्तन के लिए बहुत अत्याचार किया था। और गोवा में आज भी एक स्तंभ है जिसे हाथ काटरो खंभ कहते हैं और हिंदू पक्ष ऐसा दावा करता है कि इसी स्तंभ पर ईसाई धर्म का विरोध करने वाले हिंदुओं को बांधकर उनके हाथ काटे जाते थे। और इस स्तंभ की तस्वीरें भी आज आप अपनी स्क्रीन पर इस समय देख सकते हैं। ये वही स्तंभ है, आप चाहें तो गोवा जाकर इसे चेक कर सकते हैं, इस जगह का दौरा कर सकते हैं।
ਸਾਡੇ ਸਮਾਜ ਦੇ ਜਿਸ ਵਰਗ ਨੇ ਹਿੰਦੂ ਅਤੇ ਸਿੱਖੀ ਨੂੰ ਛੱਡ ਕੇ ਈਸਾਈ ਮਤ ਅਪਣਾਇਆ, ਉਹਨਾਂ ਵਿੱਚੋਂ ਵੱਡੀ ਸੰਖਿਆ ਉਹਨਾਂ ਦੀ ਹੈ ਜੋ ਨਾ ਤਾਂ ਬਹੁਤੇ ਪੜ੍ਹੇ ਲਿਖੇ ਹੋਏ ਹਨ, ਐਜੂਕੇਟਿਡ ਹਨ, ਖਾਸ ਕਰਕੇ ਪਰਿਵਾਰਕ ਤੌਰ 'ਤੇ, ਨਾ ਹੀ ਉਹ ਆਰਥਿਕ ਤੌਰ 'ਤੇ ਸੰਪੰਨ ਹਨ। ਘੱਟ ਪੜ੍ਹੇ ਲਿਖੇ ਜਾਂ ਅਨਪੜ੍ਹ ਹੋਣ ਕਾਰਨ ਘੱਟ ਪੜ੍ਹੇ ਲਿਖੇ ਜਾਂ ਅਨਪੜ੍ਹ ਹੋਣ ਕਾਰਨ ਉਹ ਪਹਿਲਾਂ ਪੀਰਾਂ ਗੁੱਗਿਆਂ ਦੇ ਦਰਾਂ ਤੋਂ ਚਮਤਕਾਰ, ਜੋ ਮੰਗਿਆ ਮਿਲ ਜੂ, ਗਰੀਬੀ ਤੋਂ ਛੁਟਕਾਰਾ ਮਿਲ ਜੂ, ਬਿਮਾਰੀ ਹੋਵੇ ਤਾਂ ਬਿਮਾਰੀ ਤੋਂ ਛੁਟਕਾਰਾ ਮਿਲ ਜੂ, ਉੱਥੇ ਸੁੱਖਣਾ ਸੁੱਖੀ ਉਹ ਪੂਰੀ ਹੋ ਜਾਂਦੀ ਹੈ। ਇਹੋ ਜਿਹੇ ਕਾਰਨਾਂ ਕਰਕੇ ਇਹ ਸ ਪੀਰਾਂ ਅਤੇ ਗੁੱਗਿਆਂ ਦੇ ਦਰਾਂ ਦੇ ਉੱਪਰ ਜਾਂਦੇ ਸਨ। ਇਸ ਦਾ ਫਾਇਦਾ ਉਠਾਇਆ ਈਸਾਈ ਪ੍ਰਚਾਰਕਾਂ ਨੇ।
ਹੱਥ ਦਾ ਫੇਰ ਕਹੋ ਜਾਂ ਚਲਾਕੀ ਜਾਂ ਜਾਦੂਗਰੀ ਦੀ ਟੈਕਨੀਕ, ਇਹਨਾਂ ਨੇ ਉਹਨਾਂ ਦੇ ਸਿਰ ਦੇ ਉੱਪਰ ਇਹਨਾਂ ਨੂੰ ਮਿਹਨਤਕਸ਼ ਵਰਗ ਨੂੰ ਭਰਮਾ ਲਿਆ। ਪੜ੍ਹਾਈ ਦੋਸਤੋ ਤਰਕ ਬੁੱਧੀ ਪੈਦਾ ਕਰਦੀ ਹੈ। ਕੋਈ ਵੀ ਗੱਲ ਕਿਉਂ, ਇਸ ਪਿੱਛੇ ਕਾਰਨ ਕੀ ਹੈ, ਇਹੋ ਜਿਹੇ ਸਵਾਲਾਂ ਨੂੰ ਸਮਝਣ ਵਿੱਚ ਮਦਦ ਕਰਦੀ ਹੈ। ਸਵਾਲ, ਪ੍ਰਸ਼ਨ। ਹਿੰਦੂ ਧਰਮ ਦੇ ਬਹੁਤੇ ਗ੍ਰੰਥ ਸ਼ੁਰੂ ਹੀ ਕਿੰਤੂ ਪਰੰਤੂ ਤੋਂ ਹੁੰਦੇ ਹਨ, ਜਿਵੇਂ ਗੀਤਾ, ਅਰਜੁਨ ਦੇ ਸਵਾਲ ਤੇ ਸਵਾਲ ਅਤੇ ਉਸ ਵਿੱਚ ਕ੍ਰਿਸ਼ਨ ਜੀ ਵੱਲੋਂ ਦਿੱਤੇ ਗਏ ਉਹਨਾਂ ਦੇ ਜਵਾਬ। ਇੱਥੋਂ ਤੱਕ ਕਿ ਰਮਾਇਣ, ਰਾਮਚਰਿਤਰ ਮਾਨਸ, ਉਹ ਵੀ ਤਾਂ ਸ਼ੁਰੂ ਹੁੰਦੀ ਹੈ ਕਿੱਥੋਂ? ਜਦੋਂ ਪਾਰਵਤੀ ਜੀ ਪੁੱਛਦੀ ਹੈ ਸ਼ਿਵ ਜੀ ਨੂੰ, ਇਹ ਜੰਗਲਾਂ ਵਿੱਚ ਪਤਨੀ ਨੂੰ ਲੱਭਦਾ ਫਿਰਦਾ ਰਾਮ, ਜਿਸ ਦੀ ਪਤਨੀ ਰਾਵਣ ਖੋਹ ਕੇ ਲੈ ਗਿਆ, ਇਹ ਰੱਬ ਕਿਵੇਂ ਹੋ ਸਕਦਾ ਹੈ? ਇਹ ਤਾਂ ਆਮ ਮਨੁੱਖ ਤੋਂ ਵੀ ਗਿਆ ਹੋਇਆ, ਤਰਸ ਵਾਲਾ ਲੱਗਦਾ ਹੈ। ਇਹੋ ਜਿਹੇ ਸਵਾਲਾਂ ਤੋਂ ਸ਼ੁਰੂ ਹੁੰਦੀ ਹੈ ਰਾਮਚਰਿਤਰ ਮਾਨਸ, ਜਿਸ ਨੂੰ ਰਮਾਇਣ ਵੀ ਕਿਹਾ ਜਾਂਦਾ ਹੈ। ਦੋਸਤੋ, ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਉਹ ਤਾਂ ਸਾਰੇ ਸਾਡੇ ਅੰਦਰ ਪੈਦਾ ਹੋਏ ਸਵਾਲਾਂ ਅਤੇ ਸੰਸ਼ਾ ਦਾ ਜਵਾਬ ਹੈ। ਇਸ ਤੋਂ ਇਲਾਵਾ ਦੋਸਤੋ ਸਕੂਲਾਂ ਕਾਲਜਾਂ ਦੀ ਸਿੱਖਿਆ, ਉਹ ਵੀ ਤਾਂ ਖਾਸ ਕਰ ਉੱਚ ਸਿੱਖਿਆ, ਵਿਗਿਆਨ, ਵਟ, ਵਾਈ, ਹਾਊ, ਇਹੋ ਜਿਹੇ ਸਵਾਲ ਚੁੱਕਦੇ ਨੇ ਅਤੇ ਜਵਾਬ ਹਾਸਲ ਕੀਤੇ ਜਾਂਦੇ ਹਨ ਸਿੱਖਿਆ ਵਿੱਚ, ਐਜੂਕੇਸ਼ਨ ਵਿੱਚ। ਪਰ ਸਾਡਾ ਸਮਾਜ, ਉਹ ਸਮਾਜ ਜੋ ਧਾਰਮਿਕ ਪੱਖੋਂ ਵੀ ਐਵੇਂ ਹੀ ਸੀ ਅਤੇ ਅੱਜ ਦੀ ਐਜੂਕੇਸ਼ਨ ਪੱਖੋਂ ਵੀ ਐਵੇਂ ਹੀ ਸੀ, ਉਹ ਇਹਨਾਂ ਦੇ ਝਾਂਸੇ ਵਿੱਚ, ਖਾਸ ਕਰ ਚਮਤਕਾਰਾਂ ਦੇ ਝਾਂਸੇ ਵਿੱਚ ਆ ਗਿਆ ਬੜੇ ਵੱਡੇ ਪੱਧਰ 'ਤੇ ਅਤੇ ਕਨਵਰਟ ਹੋ ਚੁੱਕਾ ਹੈ ਅਤੇ ਹੁਣ ਵੀ ਬਹੁਤ ਹੱਦ ਤੱਕ ਉਸਦਾ ਕਨਵਰਜਨ ਜਾਰੀ ਹੈ। ਕਿੰਨੇ ਵੱਡੇ ਪੱਧਰ 'ਤੇ ਕਨਵਰਜਨ ਹੋ ਚੁੱਕਾ ਹੈ, ਇਸ ਦਾ ਨਜ਼ਾਰਾ ਵੇਖਣ ਨੂੰ ਮਿਲਿਆ ਜਦੋਂ ਉਹਨਾਂ ਨੇ ਆਪਣੀ ਤਾਕਤ ਸੜਕਾਂ ਦੇ ਉੱਪਰ ਦਿਖਾਈ, ਯਿਸ਼ੂ ਦੀਆਂ ਸ਼ੋਭਾ ਯਾਤਰਾਵਾਂ ਕੱਢਦੇ ਹੋਏ। ਜਿਵੇਂ ਦੋਸਤੋ ਹਿੰਦੂ ਸ਼ਿਵਰਾਤਰੀ ਆਦਿ 'ਤੇ ਸ਼ੋਭਾ ਯਾਤਰਾਵਾਂ ਕੱਢਦੇ ਹਨ ਜਾਂ ਸਿੱਖ ਨਗਰ ਕੀਰਤਨ, ਪ੍ਰਭਾਤ ਫੇਰੀਆਂ ਕੱਢਦੇ ਹਨ, ਉਹਨਾਂ ਦੀ ਹੀ ਨਕਲ। ਜਦੋਂ ਕਿ ਯਿਸ਼ੂ ਜਿੱਥੇ ਪੈਦਾ ਹੋਇਆ ਸੀ ਯਰੂਸ਼ਲਮ ਵੱਲ, ਉੱਧਰ ਇਹੋ ਜਿਹਾ ਕੋਈ ਪ੍ਰਚਲਨ ਹੈ ਹੀ ਨਹੀਂ। ਦੋਸਤੋ, ਜੇ ਉਹ ਯਿਸ਼ੂ ਨੂੰ ਮੰਨਦੇ ਹਨ ਤਾਂ ਮੰਨਣ, ਪਰ ਚਲਾਕੀ ਧੋਖਾ ਇਹ ਕਿ ਇਹ ਆਪਣੇ ਧਰਮ ਪਰਿਵਰਤਨ ਨੂੰ ਖੁੱਲ੍ਹ ਕੇ ਸਵੀਕਾਰਦੇ ਹੀ ਨਹੀਂ। ਜੇ ਮਾੜੇ ਨੂੰ ਛੱਡ ਕੇ ਬਿਹਤਰ ਅਪਣਾ ਲਿਆ ਹੈ ਤਾਂ ਫਿਰ ਸ਼ਰਮ ਕਾਹਦੀ? ਖੁੱਲ੍ਹ ਕੇ ਕਹੋ ਨਾ, ਅਸੀਂ ਕ੍ਰਿਸਚਨ ਬਣ ਗਏ ਹਾਂ, ਮੈਨੂੰ ਸਭ ਤੋਂ ਵਧੀਆ, ਮੈਨੂੰ ਸਭ ਤੋਂ ਚੰਗਾ ਮਿਲ ਗਿਆ ਹੈ। ਪਰ ਨਹੀਂ, ਬਾਹਰੀ ਭੇਖ ਉਹੀ ਸਿਰ 'ਤੇ ਪੱਗਾਂ ਬਹੁਤਿਆਂ ਦੇ ਸਿੱਖੀ ਦਿੱਖ। ਆਪਣੇ ਨਾਂ ਨਾਲ ਵੀ ਮਸੀਹ ਜਾਂ ਈਸਾਈ ਸੰਸਕ੍ਰਿਤੀ ਦੇ ਨਾਂ ਉਹ ਰੱਖਣ ਦੀ ਥਾਂ ਉਹ ਸਿੱਖੀ ਜਾਂ ਹਿੰਦੂਆਂ ਦੇ ਨਾਂ ਹੀ ਵਰਤ ਰਹੇ ਹਨ। ਕੀ ਇੰਜ ਕਰਕੇ ਉਹ ਆਪਣੀ ਪਹਿਚਾਣ, ਵਧੀਆ ਅਪਣਾਉਣ ਦੀ ਪਹਿਚਾਣ ਛੁਪਾ ਨਹੀਂ ਰਹੇ? ਦੋਸਤੋ, ਮੈਂ ਮਾਝੇ ਵਿੱਚ ਇਹਨਾਂ ਨਾਲ ਥੋੜ੍ਹਾ ਬਹੁਤ ਵਿਚਰਿਆ ਹਾਂ। ਇਹ ਰੇਸਿਜ਼ਮ ਦਾ ਸ਼ਿਕਾਰ ਦੱਸਦੇ ਹਨ ਆਪਣੇ ਆਪ ਨੂੰ, ਪਰ ਆਪ ਪਰ ਇਹ ਖੁਦ ਇਹ ਇੱਥੋਂ ਦੇ ਮੂਲ ਸਮਾਜ ਪ੍ਰਤੀ ਕਿੰਨੀ ਘਿਰਣਾ ਰੱਖਦੇ ਹਨ, ਇਹ ਨਾ ਚਾਹੁੰਦੇ ਹੋਏ ਵੀ ਕਈ ਵਾਰ ਆਪਣੀਆਂ ਗੱਲਾਂ ਰਾਹੀਂ ਇਹ ਜ਼ਾਹਰ ਕਰ ਹੀ ਜਾਂਦੇ ਹਨ। ਬਾਕੀ ਦੋਸਤੋ, ਚੰਗਾ ਕੌਣ ਤੇ ਮਾੜਾ ਕੌਣ, ਜਿਸ ਨੂੰ ਜੋ ਚੰਗਾ ਲੱਗੇ ਉਸ ਨੂੰ ਅਪਣਾ ਲਓ। ਪਰ ਹਿੰਦੂ ਮਤ ਜਿੱਥੇ ਸਰਬੰਤੂ ਸੁਖੇਨ, ਮਤਲਬ ਸਭ ਸੁਖੀ ਰਹਿਣ, ਇਸ ਫਿਲਾਸਫੀ ਦੇ ਉੱਪਰ ਕੇਂਦਰਿਤ ਹੈ ਹਿੰਦੂ ਧਰਮ। ਸਿੱਖੀ ਦਾ ਸਰਬੱਤ ਦਾ ਭਲਾ ਇਹ ਮੋਟਿਵ ਲੈ ਕੇ ਚੱਲਦੀ ਹੈ। ਉੱਥੇ ਇਹਨਾਂ ਦਾ ਨਵਾਂ ਰਿਲੀਜ਼ਨ ਜੋ ਇਹਨਾਂ ਨੇ ਅਪਣਾਇਆ ਹੈ, ਉੱਥੇ ਜੋ ਯਿਸ਼ੂ ਦੇ ਪੰਥ ਵਿੱਚ ਸ਼ਾਮਲ ਨਾ ਹੋਇਆ ਉਹ ਨਰਕ ਜਾਵੇਗਾ।
ਉਸ ਆਈਡੀਓਲੋਜੀ ਤੋਂ ਪ੍ਰਭਾਵਿਤ ਹੋ ਕੇ ਇਹ ਚੱਲਦੇ ਹਨ। ਹਿੰਦੂਆਂ ਵਿੱਚ ਜਿੱਥੇ ਕਰਮ ਅਤੇ ਤਪੱਸਿਆ ਦੀ ਪ੍ਰਧਾਨਤਾ ਦੱਸੀ ਗਈ ਹੈ, ਉੱਥੇ ਸਿੱਖੀ ਪੂਰੀ ਤਰ੍ਹਾਂ ਨੇਕ ਕਰਮਾਂ ਦੀ ਗੱਲ ਕਰਦੀ ਹੈ। ਪਰ ਇਹ ਪਰ ਇਹ ਬਸ ਪਰਮਾਤਮਾ ਦਾ ਪੁੱਤਰ, ਉਸ ਉੱਤੇ ਵਿਸ਼ਵਾਸ ਲਿਆਓ ਤਾਂ ਹੀ ਭਲਾ ਹੋਵੇਗਾ। ਜਦੋਂ ਕਿ ਸਾਡਾ ਸਮਾਜ, ਸਾਡਾ ਧਰਮ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਭ ਦਾ ਭਲਾ ਮੰਗਦਾ ਹੈ। ਸਿਰਫ ਸਿੱਖਾਂ ਦਾ ਭਲਾ ਨਹੀਂ, ਇਹ ਸਰਬੱਤ ਦਾ ਭਲਾ ਮੰਗਦਾ ਹੈ। ਦੋਸਤੋ, ਇਹਨਾਂ ਦੀ ਵੱਧਦੀ ਹੋਈ ਗਿਣਤੀ ਸਿੱਖਾਂ ਲਈ ਰਾਜਨੀਤਿਕ ਅਤੇ ਸਮਾਜਿਕ ਤੌਰ 'ਤੇ ਭਵਿੱਖ ਵਿੱਚ ਪਰੇਸ਼ਾਨੀ ਪੈਦਾ ਕਰੇਗੀ ਹੀ। ਜਿਸ ਤਰ੍ਹਾਂ ਇਹ ਆਪਣੇ ਮੂਲ ਤੋਂ ਨਫ਼ਰਤ ਕਰਦੇ ਹਨ, ਸਮਾਜ ਵਿੱਚ ਭਵਿੱਖ ਵਿੱਚ ਟਕਰਾਅ ਦੀ ਸਮਾਜ ਵਿੱਚ ਭਵਿੱਖ ਵਿੱਚ ਟਕਰਾਅ ਦੀ ਸੰਭਾਵਨਾ ਵੀ ਹੋ ਸਕਦੀ ਹੈ। ਨਾਗਾਲੈਂਡ ਵਿੱਚ ਕੀ ਹੋ ਰਿਹਾ ਹੈ ਅੱਜ? ਬਿਲਕੁਲ ਇਹੋ ਕੁਝ। ਉੱਥੇ ਕੂਕੀਜ਼ ਵਰਸਸ ਸੰਥਾਲ। ਕੂਕੀਜ਼ ਹਨ ਕਨਵਰਟ ਹੋ ਚੁੱਕੇ ਈਸਾਈ ਅਤੇ ਸੰਥਾਲ ਉੱਥੋਂ ਦੇ ਲੋਕਲ, ਜਿਨ੍ਹਾਂ ਨੂੰ ਆਪਾਂ ਐਸ ਸੀ ਬੀ ਸੀ ਵੀ ਕਹਿ ਸਕਦੇ ਹਾਂ। ਦੋਸਤੋ, ਹਾਲਾਤ ਸੰਭਾਲਣ ਲਈ ਧਾਰਮਿਕ ਸੰਸਥਾਵਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਭਟਕੇ ਹੋਏ, ਗੁੰਮਰਾਹ ਹੋਏ ਲੋਕਾਂ ਵਾਂਗ ਇਹਨਾਂ ਦੀ ਵੀ ਘਰ ਵਾਪਸੀ ਹੋਣੀ ਚਾਹੀਦੀ ਹੈ। ਬਾਕੀ ਜੋ ਵਾਪਸੀ ਨਹੀਂ ਚਾਹੁੰਦੇ, ਫਿਰ ਉਹ ਭੇਖ ਦੇ ਨਾਂ ਦੇ ਪਖੰਡ ਵੀ ਛੱਡ ਦੇਣ। ਇਹਨਾਂ ਕੋਸ਼ਿਸ਼ਾਂ ਲਈ ਦੋਸਤੋ, ਗੈਰਤਮੰਦ ਸਿੱਖਾਂ ਨੂੰ ਮੂਹਰੇ ਆ ਕੇ ਇਸ ਕੰਮ ਵਿੱਚ ਜੁਟ ਜਾਣਾ ਚਾਹੀਦਾ ਹੈ। ਸਿੱਖਾਂ ਦੇ ਬਹੁਤ ਸਾਰੇ ਸੰਗਠਨ ਆਪਣੇ ਆਪ ਨੂੰ ਅਸੀਂ ਸਿੱਖ ਪੰਥ ਦੇ, ਸਿੱਖ ਕੌਮ ਦੇ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਹਾਂ, ਇਹ ਦਾਅਵਾ ਕਰਦੇ ਹਨ। ਉਹਨਾਂ ਗੈਰਤਮੰਦਾਂ ਨੂੰ ਮੂਹਰੇ ਆ ਸਿੱਖਾਂ ਦਾ ਹੋ ਰਿਹਾ ਈਸਾਈਕਰਨ ਰੋਕਣਾ ਚਾਹੀਦਾ ਹੈ। ਬਾਕੀ ਹਿੰਦੂ ਭਾਈਚਾਰਾ, ਉਹਨਾਂ ਦੇ ਪੰਜਾਬ ਵਿੱਚ ਕੋਈ ਖਾਸ ਸੰਗਠਨ ਤਾਂ ਨਹੀਂ ਹਨ, ਪਰ ਜੋ ਹਿੰਦੂ ਸਵੈਮਾਨ ਰੱਖਦੇ ਹਨ, ਉਹਨਾਂ ਨੂੰ ਨਿੱਜੀ ਤੌਰ 'ਤੇ ਕੁਝ ਨਾ ਕੁਝ ਇਸ ਸੰਬੰਧ ਵਿੱਚ ਜ਼ਰੂਰ ਕਰਨਾ ਚਾਹੀਦਾ ਹੈ। ਆਪਣੇ ਆਪਣਿਆਂ ਦੀ ਘਰ ਵਾਪਸੀ ਜ਼ਰੂਰੀ ਹੈ, ਨਹੀਂ ਤਾਂ ਉਹ ਭਵਿੱਖ ਵਿੱਚ ਦੁਸ਼ਮਣ ਹੀ ਸਿੱਧ ਹੋਣਗੇ। ਇੱਕ ਹੋਰ ਮਸਲਾ ਦੋਸਤੋ, ਇਹਨਾਂ ਦੀ ਬੱਲੇ ਬੱਲੇ ਵਾਂਗ ਪੰਜਾਬ ਵਿੱਚ ਪਿਛਲੇ ਪੰਜ ਸੱਤ ਸਾਲਾਂ ਤੋਂ ਕਮਿਊਨਿਸਟਾਂ ਦੀ ਵੀ ਬੱਲੇ ਬੱਲੇ ਹੋ ਰਹੀ ਹੈ। ਇਹਨਾਂ ਦੋਹਾਂ ਦਾ ਸੰਯੋਗ ਕੋਕਟੇਲ ਵਰਗਾ ਹੋ ਗਿਆ ਹੈ, ਜੋ ਅੱਜ ਕੱਲ੍ਹ ਪੰਜਾਬੀਆਂ ਦੇ ਸਿਰ 'ਤੇ ਚੜ੍ਹ ਕੇ ਬੋਲ ਰਿਹਾ ਹੈ। ਜਦੋਂ ਨਸ਼ਾ ਉਤਰੇਗਾ, ਉਦੋਂ ਪਤਾ ਚੱਲੇਗਾ ਕਿ ਅਸੀਂ ਇਸ ਨਸ਼ੇ ਦੀ ਲੋਰ ਵਿੱਚ ਕੀ ਕੀ ਗੁਆ ਬੈਠੇ ਹਾਂ। ਨਿੱਤ ਦੇ ਧਰਨੇ, ਸੜਕਾਂ ਬੰਦ, ਰੇਲਾਂ ਬੰਦ, ਵਪਾਰ ਪੂਰੀ ਤਰ੍ਹਾਂ ਤਬਾਹ, ਆਮਦਨ ਦੇ ਸਾਧਨ ਅਤੇ ਘਟਦੀ ਰਹੀ ਆਮਦਨ, ਪੰਜਾਬ ਦੀ ਇਕਨੋਮੀ ਪੂਰੀ ਤਰ੍ਹਾਂ ਤਬਾਹ ਹੋ ਰਹੀ ਹੈ। ਪਰ ਨੀਰੋ ਬੰਸਰੀ ਵਜਾ ਰਿਹਾ ਹੈ, ਚੁਟਕਲੇ ਸੁਣਾ ਰਿਹਾ ਹੈ, ਹਸਾ ਰਿਹਾ ਹੈ। ਈਸਾਈਕਰਨ ਅਤੇ ਕਮਿਊਨਿਸਟਾਂ ਦੀ ਸੋਚ ਦਾ ਕੋਕਟੇਲ ਕਿਧਰੇ ਸਾਨੂੰ ਆਪਣੇ ਪੰਜਾਬ ਨੂੰ ਅਫਗਾਨਿਸਤਾਨ ਜਾਂ ਸੀਰੀਆ ਬਣਾਉਣ ਵੱਲ ਤਾਂ ਨਹੀਂ ਲੈ ਜਾ ਰਿਹਾ? ਇਹ ਸੋਚਣ ਵਾਲੀ ਗੱਲ ਹੈ। ਕੰਮ ਧੰਦੇ ਘਟਣ ਜਾਂ ਬੰਦ ਹੋਣ 'ਤੇ ਯੂਥ ਕਰੇਗਾ ਕੀ? ਸੋਚਣ ਵਾਲੀ ਗੱਲ ਹੈ ਨਾ ਦੋਸਤੋ। ਬਾਹਰਲੇ ਦੇਸ਼ਾਂ ਵਿੱਚ ਵੀ ਹੁਣ ਹਾਲਾਤ ਗੜਵੀ ਦੁੱਧ ਨਾਲ ਭਰੀ ਹੋਈ ਅਤੇ ਉੱਪਰ ਫੁੱਲ ਰੱਖਿਆ ਹੋਇਆ, ਉਸ ਵਰਗੀ ਹੋ ਚੁੱਕੀ ਹੈ। ਵਿਦੇਸ਼ੀ ਸੋਚ, ਚਾਹੇ ਉਹ ਇਟਾਲੀਅਨ ਹੋਵੇ ਜਾਂ ਚੀਨ ਕੋਰੀਆ ਦੀ ਕਮਿਊਨਿਸਟ ਸੋਚ, ਉਸ ਉੱਪਰ ਵਿਚਾਰ ਕਰਨਾ ਅਤੇ ਇਹਨਾਂ ਦਾ ਕਿਵੇਂ ਸਾਹਮਣਾ ਕਰਨਾ ਹੈ, ਇਸ ਬਾਬਤ ਬਹੁਤ ਕੁਝ ਕਰਨ ਦੀ ਅਤੇ ਸੋਚਣ ਦੀ ਲੋੜ ਹੈ। ਤੁਹਾਡਾ ਕੀ ਮੰਨਣਾ ਹੈ ਦੋਸਤੋ, ਕਿ ਸਾਡਾ ਪੰਜਾਬ, ਦਸਾਂ ਗੁਰੂਆਂ ਦੀ ਕਰਮ ਭੂਮੀ ਰਿਹਾ ਸਾਡਾ ਪੰਜਾਬ, ਕੀ ਉਹ ਉੱਪਰ ਦੱਸੇ ਹਾਲਾਤਾਂ ਵੱਲ ਨਹੀਂ ਵੱਧ ਰਿਹਾ? ਤੁਸੀਂ ਕਮੈਂਟ ਕਰਕੇ ਆਪਣੀ ਰਾਏ ਪ੍ਰਗਟ ਕਰ ਸਕਦੇ ਹੋ। ਇਟਾਲੀਅਨ ਸੋਚ, ਤੁਸੀਂ ਇਸ਼ਾਰਾ ਸਮਝ ਗਏ ਹੋਣੇ। ਵੈਸੇ ਇਟਾਲੀਅਨ ਮਾਫੀਆ ਪਪੂਲਰ ਵਰਡ ਹੈ, ਇਟਾਲੀਅਨ ਮਾਫੀਆ।
ਸਾਡੇ ਪੰਜਾਬ ਦੀ ਪੋਲੀਟੀਕਲ ਕਲਾਸ, ਸਾਡੇ ਨੇਤਾਵਾਂ ਨੇ ਕੀ ਉਹਨਾਂ ਦਾ ਸਿਧਾਂਤ, ਉਹਨਾਂ ਦੀ ਫਿਲਾਸਫੀ ਪੂਰੀ ਤਰ੍ਹਾਂ ਅਪਣਾ ਲਈ ਨਹੀਂ ਲੱਗਦੀ? ਇਸ ਬਾਰੇ ਵੀ ਭਵਿੱਖ ਵਿੱਚ ਗੱਲ ਕਰਾਂਗੇ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਅੰਤ ਵਿੱਚ ਦੋਸਤੋ, ਬੀ ਪੋਜ਼ਿਟਿਵ ਇਨ ਲਾਈਫ। ਤੁਹਾਡਾ ਸਮਾਜ ਤੁਹਾਡੇ ਧਰਮ ਬਾਰੇ ਇਹ ਝੂਠ, ਝੂਠੇ, ਅਧੂਰੇ ਫੈਕਟ ਪ੍ਰਚਾਰਦੇ ਨੇ ਇਹ ਧਰਮ ਪਰਿਵਰਤਨ ਕਰਵਾਉਣ ਵਾਲੇ। ਤੁਸੀਂ ਦੋਸਤੋ ਸ਼ਰਮਿੰਦਾ ਹੋਣ ਦੀ ਥਾਂ ਸੱਚਾਈ ਨੂੰ ਜਾਣੋ, ਪੜ੍ਹੋ, ਸਮਝੋ, ਵਿਸ਼ਲੇਸ਼ਣ ਕਰੋ ਤੇ ਇਹਨਾਂ ਨੂੰ ਢੁਕਵੇਂ ਜਵਾਬ ਦੇਵੋ। ਧੰਨਵਾਦ।
दो तीन मिनट की प्रार्थना थी। उसी टाइम पास्टर जी ने बोला मुझे कि मतलब कि तेरा जब तू मानेगा, विश्वास करेगा तो तेरा दर्द ठीक हो जाएगा। ठीक है, मैंने मन में विश्वास कर लिया, मैं हाँ जी प्रभु हैं। उसी टाइम मेरा दर्द हो रहा था, मेरा ठीक हो गया, फिर मुझे विश्वास हो गया।
ਨੇ ਮੇਰੀ ਸਿਸਟਰ ਨੇ ਦੱਸਿਆ ਪ੍ਰਭੂ ਬਾਰੇ। ਫਿਰ ਮੈਂ ਜਿੱਥੇ ਗਈ ਜੀ, ਮੇਰੀ ਪ੍ਰਾਰਥਨਾ ਹੋਈ, ਮੈਂ ਨਾ ਇੱਕਦਮ ਠੀਕ ਹੋ ਗਈ। ਨਹੀਂ ਤਾਂ ਮੈਨੂੰ ਰਾਤ ਰਾਤ ਲੈ ਜਾਂਦੇ ਸੀ ਐਮਰਜੈਂਸੀ ਮੈਂ।
बात क्या है कि लोग जो आस्था के साथ किसी भी धार्मिक स्थान पे जाते थे, उनकी आस्था को बेच दिया जाता था। शायद उनकी क्षमता ना हो, जिस जगह पे वो जाते हो उनकी पॉकेट अलाउ ना करती हो कि हम बार बार वहां जाते। तो ये भी है कि सोशल इनजस्टिस, बराबरता नहीं है। बराबरता बहुत जरूरी है। अगर हम इंसानियत की बात करें, चाहे कोई राजा है चाहे कोई रंक है, धार्मिक स्थान पे सब बराबर होने चाहिए, पार्शियलिटी नहीं होनी चाहिए। तो कहीं ना कहीं कोई ना कोई खोट है जो हम देख नहीं पा रहे।
धीरे धीरे मेरी माता को ऐसी झूठी बातों में उन्होंने फंसा लिया कि माता जी आपको आपने मरने के बाद जाके स्वर्ग में राज करना। पहले मेरी माता का नाम उन्होंने पास्टर ने स्वर्ग में दर्ज करा दिया, एक रजिस्टर करवा दिया नाम मेरा, अ, मेरी माता का। फिर मेरी माता को बोला कि आप बहन जी प्लाट ले लो स्वर्ग में। फिर उन्होंने प्लाट दवाया, मेरी माता से पैसे लेते रहे। बाद में उन्होंने बोलते कि पैसे दे दो और स्वर्ग में घर बना के दिया मेरी माता को उन्होंने। फिर जब मुझे पता चला धीरे धीरे कि ये तो सब लूट रहे हैं, मेरी माता को बेवकूफ बना रहे हैं, मैंने मतलब अपने गुरु ग्रंथ साहब हमारे को पढ़ना शुरू किया, सिख धर्म के बारे में जानकारी ली। फिर मुझे पता लगा कि ये तो सब गुमराह कर रहे हैं, बेवकूफ बना रहे हैं। फिर मैं उधर वापस आ गया।